ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਸਕੀਵੀ ਬਣਾਈ ਹੋਈ ਹੈ, ਗਲਮੀਣੀ ਵਾਲੀ ਸਕੀਵੀ ਬਣਾਈ ਹੋਈ ਹੈ। ਦੇਖੋ ਜੀ, ਇਹਦੇ ਵਿੱਚ ਆਪਾਂ ਬਟਨ ਲਾਏ ਹੋਏ ਨੇ। ਵਾਈਟ ਰੰਗ ਦੀ ਇਹ ਸਕੀਵੀ ਆਪਾਂ ਬਣਾ ਕੇ ਤਿਆਰ ਕੀਤੀ ਹੋਈ ਹੈ, ਬਾਹਾਂ ਵਾਲੀ ਸਕੀਵੀ ਹੈ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਇਸ ਦੇ ਬਾਰੇ ਦੱਸਾਂਗੇ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਆ ਦੇਖੋ ਜੀ, ਬਾਰਡਰ ਆਪਾਂ 6 ਇੰਚ ਬਾਰਡਰ ਬਣਾਇਆ ਹੋਇਆ ਹੈ ਤੇ ਉੱਪਰੋਂ ਆਪਾਂ ਪਹਿਲਾਂ ਆਪਾਂ 50 ਜੋਟਿਆਂ ਤੇ ਬਾਰਡਰ ਬਣਾਇਆ ਸੀ, ਉੱਪਰੋਂ ਆਪਾਂ 4 ਜੋਟੇ ਵਧਾਏ ਹੋਏ ਸੀ, 54 ਜੋਟੇ ਉੱਪਰ ਕੀਤੇ ਹੋਏ ਨੇ, ਜਿਹਦੇ ਤੇ ਆਪਾਂ ਡਿਜ਼ਾਈਨ ਬਣਾਇਆ ਹੋਇਆ। ਤੇ ਉਹਨਾਂ 54 ਜੋਟਿਆਂ 'ਚੋਂ ਆਪਾਂ ਅੱਧ ਕਰਨਾ, ਜਿਵੇਂ 50 ਜੋਟਿਆਂ ਦਾ ਅੱਧ 25 25 ਹੋ ਗਿਆ ਤੇ ਵਿਚਾਲੇ ਜਿਹੜੇ 4 ਜੋਟੇ ਨੇ ਉਹਨਾਂ ਤੇ ਆਪਾਂ ਇਹ ਫੱਟੀ ਬਣਾਈ ਹੋਈ ਹੈ। 4 ਜੋਟਿਆਂ ਦੀ ਇਹ ਫੱਟੀ ਬਣਾਈ ਹੋਈ ਤੇ ਨੀਚਿਓਂ ਓਨੇ ਹੀ ਫੱਟੀ ਦੇ ਕੁੰਡੇ ਚੁੱਕ ਕੇ ਆਪਾਂ ਇਹ ਫੱਟੀ ਬਣਾ ਕੇ ਤਿਆਰ ਕੀਤੀ ਹੋਈ ਹੈ। ਆ ਦੇਖੋ ਜੀ, 12 ਇੰਚ ਤੇ ਆਪਾਂ ਮੋਢਿਆਂ ਦੀ ਕਾਟ ਪਾਈ ਹੋਈ ਹੈ ਤੇ ਉਸ ਤੋਂ ਅੱਗੇ ਆਪਾਂ ਥੋੜ੍ਹਾ ਜਿਹਾ ਉਣ ਕੇ, 1.5 ਇੰਚ ਉਣ ਕੇ ਫਿਰ ਆਪਾਂ ਗਲੇ ਦੀ ਕਾਟ ਪਾਈ ਹੋਈ ਹੈ। ਆਹ ਦੇਖੋ ਜੀ, ਇਹ ਆਪਣੇ ਬਾਰਡਰ ਤੋਂ ਬਾਅਦ ਉੱਪਰ ਆਪਾਂ 50 ਜੋਟੇ ਜਿਹੜੇ ਨੇ ਉਹਨਾਂ ਦਾ 54 ਜੋਟਿਆਂ ਦਾ ਅੱਧ ਕੀਤਾ ਹੋਇਆ। 25 25 ਜੋਟੇ ਲੈ ਕੇ ਆਪਾਂ ਉਹਨਾਂ ਤੇ ਡਿਜ਼ਾਈਨ ਬਣਾਇਆ ਹੋਇਆ ਤੇ ਜਿਹੜੇ 4 ਜੋਟੇ ਨੇ ਉਹਨਾਂ ਤੇ ਆਪਾਂ ਫੱਟੀ ਬਣਾਈ ਹੋਈ ਹੈ। ਆਹ ਦੇਖੋ ਜੀ, 25 25 ਜੋਟਿਆਂ ਤੇ ਆਪਾਂ ਇੱਧਰ ਡਿਜ਼ਾਈਨ ਬਣਾ ਲਿਆ ਸੀ, ਵਿਚਾਲੇ ਜਿਹੜੇ 4 ਜੋਟੇ ਨੇ ਉਹਨਾਂ ਤੇ ਆਪਾਂ ਫੱਟੀ ਬਣਾਈ ਹੋਈ ਹੈ ਤੇ ਨੀਚਿਓਂ ਆਪਾਂ ਇਸੇ ਫੱਟੀ ਦੇ ਨੀਚਿਓਂ ਆਪਾਂ ਓਨੇ ਹੀ ਜੋਟੇ ਚੁੱਕ ਲੈਣੇ ਨੇ। 4 ਜੋਟੇ ਚੁੱਕ ਕੇ ਉਹ ਨੀਚੇ ਵਾਲੀ ਫੱਟੀ ਬਣਾ ਲੈਣੀ, ਉਸ ਤੇ ਆਪਾਂ ਬੀੜੇ ਲਗਾਉਣੇ ਨੇ ਤੇ ਉੱਪਰ ਵਾਲੀ ਜਿਹੜੀ ਫੱਟੀ ਹੈ ਉਹਦੇ ਤੇ ਆਪਾਂ ਚਾਕ ਰੱਖੇ ਸੀ ਤੇ ਇਹ ਬੀੜੇ ਫਿਰ ਆਪਾਂ ਇਹਨਾਂ ਚਾਕ ਦੇ ਉੱਪਰ ਲਾਏ ਹੋਏ ਨੇ, ਬੰਦ ਕੀਤੇ ਹੋਏ ਨੇ। ਆ ਦੇਖੋ ਜੀ, 12 ਇੰਚ ਤੇ ਆਪਾਂ ਮੋਢਿਆਂ ਦੀ ਕਾਟ ਪਾਈ ਹੋਈ ਹੈ, 6 ਇੰਚ ਆਪਾਂ ਬਾਰਡਰ ਬਣਾਇਆ ਹੋਇਆ, 50 ਜੋਟੇ ਬਾਰਡਰ ਦੇ ਰੱਖੇ ਹੋਏ ਨੇ ਤੇ ਉੱਪਰੋਂ ਆਪਾਂ 25 25 ਜੋਟਿਆਂ ਤੇ ਡਿਜ਼ਾਈਨ ਬਣਾਇਆ ਹੋਇਆ ਤੇ ਜਿਹੜੇ 4 ਜੋਟੇ ਆਪਾਂ ਵਧਾਏ ਸੀ ਵਿਚਾਲੇ, ਉਹਨਾਂ 4 ਜੋਟਿਆਂ ਤੇ ਆਪਾਂ ਇਹ ਫੱਟੀ ਬਣਾਈ ਹੋਈ ਹੈ।
ਬਿਲਕੁਲ ਸੌਖੇ ਤਰੀਕੇ ਨਾਲ ਆਪਾਂ ਇਹ ਜਿਹੜੀ ਸਕੀਵੀ ਹੈ ਬਣਾ ਕੇ ਤਿਆਰ ਕੀਤੀ ਹੋਈ ਹੈ। ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। 6 ਇੰਚ ਬਾਰਡਰ ਬਣਾਇਆ ਹੋਇਆ, ਉੱਪਰ ਆਪਾਂ ਜਿੰਨੇ ਵੀ ਜੋਟੇ ਨੇ ਉਹਨਾਂ ਦਾ ਅੱਧ ਕਰਨਾ ਅਤੇ ਵਿਚਾਲੇ ਆਪਾਂ ਜਿਹੜੇ ਜੋਟੇ ਨੇ 4 ਜੋਟੇ ਰੱਖੇ ਹੋਏ ਨੇ ਫੱਟੀ ਦੇ। ਇਹ ਆਪਣੇ 54 ਜੋਟੇ ਸੀ ਅਤੇ 25-25 ਜੋਟਿਆਂ 'ਤੇ ਆਪਾਂ ਡਿਜ਼ਾਈਨ ਬਣਾਇਆ। ਵਿਚਾਲੇ ਜਿਹੜੇ 4 ਜੋਟੇ ਨੇ ਉਹਨਾਂ 'ਤੇ ਫੱਟੀ ਬਣਾਈ ਹੈ ਅਤੇ ਦੂਜੀ ਫੱਟੀ ਵੀ ਆਪਾਂ ਬਿਲਕੁਲ ਇਸ ਦੇ ਨੀਚਿਓਂ ਚੁੱਕ ਕੇ ਬਣਾਈ ਹੋਈ ਹੈ, ਜਿਹਦੇ 'ਤੇ ਆਪਾਂ ਬਟਨ ਲਾਏ ਹੋਏ ਨੇ। ਓਨੇ ਜੋਟੇ ਹੀ ਇਸ ਦੇ ਨੀਚਿਓਂ ਆਪਾਂ ਚੁੱਕੇ ਹੋਏ ਨੇ ਅਤੇ ਉਹਨਾਂ 'ਤੇ ਆਪਾਂ ਫਿਰ ਬਟਨ ਲਾ ਕੇ ਇਹ ਸਕੀਵੀ ਜਿਹੜੀ ਬਣਾ ਕੇ ਤਿਆਰ ਕੀਤੀ ਹੋਈ ਹੈ। 12 ਇੰਚ 'ਤੇ ਆਪਾਂ ਮੋਢਿਆਂ ਦੀ ਕਾਟ ਪਾਈ ਹੋਈ ਹੈ। 4 3 2 1 ਦੀ ਕਾਟ ਆਪਾਂ ਮੋਢਿਆਂ ਦੀ ਪਾਈ ਹੋਈ ਹੈ ਅਤੇ 1 ਇੰਚ ਉਣ ਤੋਂ ਬਾਅਦ ਫਿਰ ਗਲੇ ਦੀ ਕਾਟ ਪਾਈ ਹੋਈ ਹੈ। 1 ਇੰਚ ਉੱਪਰੋਂ ਉਣ ਕੇ ਗਲੇ ਦੀ ਕਾਟ ਪਾਈ ਹੋਈ ਹੈ। 6 ਇੰਚ ਆਪਾਂ ਬਾਂਹ ਦਾ ਬਾਰਡਰ 6 ਇੰਚ ਰੱਖਿਆ ਹੋਇਆ। 26 ਜੋਟੇ ਆਪਾਂ ਬਾਰਡਰ ਦੇ ਲਏ ਹੋਏ ਨੇ, 26 ਜੋਟੇ ਬਾਰਡਰ ਦੇ ਅਤੇ 6 ਇੰਚ ਆਪਾਂ ਬਾਂਹ ਦਾ ਬਾਰਡਰ ਬਣਾ ਕੇ ਉੱਪਰੋਂ ਫਿਰ ਆਪਾਂ ਡਿਜ਼ਾਈਨ ਬਣਾਇਆ ਹੋਇਆ। ਆਹ ਦੇਖੋ ਜੀ, ਆਪਾਂ 12 ਇੰਚ 'ਤੇ ਕਾਟ ਪਾਈ ਹੋਈ ਹੈ, 4 3 2 1 ਦੀ ਕਾਟ ਆਪਾਂ ਮੋਢਿਆਂ ਦੀ ਪਾਈ ਹੋਈ ਹੈ ਅਤੇ ਥੋੜ੍ਹਾ ਜਿਹਾ ਉਣ ਕੇ 1 ਇੰਚ ਫਿਰ ਆਪਾਂ ਗਲੇ ਦੀ ਕਾਟ ਪਾਈ ਹੋਈ ਹੈ। ਦੇਖੋ ਜੀ, ਇੱਕ ਇੱਕ ਕੁੰਡਾ ਫੱਟੀ ਦੇ ਨਾਲੋਂ ਆਪਾਂ ਇੱਕ ਇੱਕ ਕੁੰਡਾ ਘਟਾਉਂਦੇ ਜਾਣਾ। ਆਹ ਦੇਖੋ ਜੀ, ਫੱਟੀ ਦੇ ਨਾਲੋਂ ਇੱਕ ਇੱਕ ਕੁੰਡਾ ਘਟਾ ਕੇ ਉੱਪਰ ਜਦੋਂ ਆਪਣੇ ਕੋਲ 12 ਜੋਟੇ ਬਚ ਜਾਣਗੇ, ਆਹ ਦੇਖੋ ਜੀ, ਫੱਟੀ ਦੇ ਨਾਲੋਂ ਇੱਕ ਇੱਕ ਕੁੰਡਾ ਆਪਾਂ ਘਟਾਉਂਦੇ ਜਾਣਾ। ਬਿਲਕੁਲ ਹੀ ਸ਼ੇਪ ਨਾਲ ਇਹ ਆਪਾਂ ਘਟਾਇਆ ਹੋਇਆ ਅਤੇ ਬਹੁਤ ਹੀ ਵਧੀਆ ਇਸ ਦੀ ਸਫਾਈ ਆਈ ਹੋਈ ਹੈ। ਉੱਪਰ ਜਦੋਂ ਆਪਣੇ ਕੋਲ 12 ਜੋਟੇ ਬਚ ਜਾਣ ਫਿਰ ਥੋੜ੍ਹਾ ਸਿੱਧਾ ਉਣਨਾ ਅਤੇ 8 ਇੰਚ ਆਪਣਾ ਜਿਹੜਾ ਮੋਢਾ ਉਹ ਪੂਰਾ ਹੋ ਜਾਂਦਾ। ਆਹ ਦੇਖੋ ਜੀ, ਬੈਕ ਸਾਈਡ ਤੋਂ ਆਪਾਂ ਫਿਰ ਪੜੇ ਨਾਲ ਅਟੈਚ ਕੀਤਾ ਹੋਇਆ। ਗਲਮੀਣੀ ਜਿਹੜੀ ਆਪਾਂ ਫੱਟੀ ਬਣਾਈ ਹੋਈ ਹੈ ਉਹ ਥੋੜ੍ਹੀ ਜਿਹੀ ਆਪਾਂ ਹੋਰ ਬਣਾ ਕੇ ਇੰਨੀ ਕੁ ਉਸ ਨੂੰ ਆਪਾਂ ਫਿਰ ਬੈਕ ਸਾਈਡ ਵਾਲੇ ਪੜੇ ਨਾਲ ਅਟੈਚ ਕੀਤਾ ਹੋਇਆ। ਸੂਈ ਦੇ ਨਾਲ ਆਪਾਂ ਇਸ ਨੂੰ ਸੀ ਲਿਆ ਸੀ ਅਤੇ ਇਸ ਤਰ੍ਹਾਂ ਵਾਲੀ ਫੱਟੀ ਦੇ ਨਾਲ ਵੀ ਆਪਾਂ ਅਟੈਚ ਕਰ ਲਿਆ ਸੀ। ਆਹ ਦੇਖੋ ਜੀ, ਅਤੇ ਇਸ ਤਰ੍ਹਾਂ ਆਪਣੀ ਗਲਮੀਣੀ ਵਾਲੀ ਸਕੀਵੀ ਬਣ ਕੇ ਤਿਆਰ ਹੋਈ ਹੈ ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ। ਜਿਹੜਾ ਇਸ ਦੇ ਉੱਪਰ ਆਪਾਂ ਡਿਜ਼ਾਈਨ ਬਣਾਇਆ ਹੋਇਆ ਉਹ ਮੈਂ ਅਲੱਗ ਤੋਂ ਵੀਡੀਓ ਪਾਵਾਂਗੀ, ਉਹਦੇ ਵਿੱਚ ਦੱਸਾਂਗੀ। ਬਿਲਕੁਲ ਸੌਖਾ ਜਿਹਾ ਡਿਜ਼ਾਈਨ ਹੈ, ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਬਣਿਆ ਹੋਇਆ ਵਾਈਟ ਰੰਗ 'ਤੇ ਬਹੁਤ ਹੀ ਸੋਹਣਾ ਅਤੇ ਬਹੁਤ ਹੀ ਪਿਆਰਾ ਲੱਗਦਾ। ਅਤੇ ਅੱਜ ਦੀ ਵੀਡੀਓ ਵਿੱਚ ਮੈਂ ਗਲਮੀਣੀ ਵਾਲੀ ਸਕੀਵੀ ਬਾਰੇ ਦੱਸ ਰਹੀ ਸੀ।
ਜਿਹੜੇ ਆਪਾਂ ਇਸ ਦੇ ਵਿੱਚ ਚਾਕ ਰੱਖੇ ਹੋਏ ਨੇ, ਉਹ ਆਪਾਂ ਥੋੜ੍ਹੀ ਥੋੜ੍ਹੀ ਵਿੱਥ ਤੇ ਹੀ ਰੱਖਣੇ ਨੇ, 1-1 ਇੰਚ ਦੇ ਉੱਪਰ ਹੀ ਰੱਖਣੇ ਨੇ, ਕਿਉਂਕਿ ਇਹ ਜਦੋਂ ਆਪਾਂ ਪਾਵਾਂਗੇ ਫਿਰ ਇਹ ਇਸ ਦੇ ਬੁਲਬੁਲਿਆ ਨਹੀਂ ਬਣੂਗਾ। ਬਿਲਕੁਲ ਥੋੜ੍ਹੀ ਥੋੜ੍ਹੀ ਜਗ੍ਹਾ ਛੱਡ ਕੇ ਆਪਾਂ ਥੋੜ੍ਹਾ ਥੋੜ੍ਹਾ ਉਣ ਕੇ ਆਪਾਂ ਚਾਰ ਚਾਰ ਪੰਜ ਪੰਜ ਸਿਲਾਈਆਂ ਉਣਨ ਤੋਂ ਬਾਅਦ ਚਾਕ ਰੱਖ ਲੈਣੇ ਨੇ ਤੇ ਜਿਨ੍ਹਾਂ 'ਤੇ ਆਪਾਂ ਬਟਨ ਲਾਉਣੇ ਨੇ। ਫਿਰ ਇਸ ਤਰ੍ਹਾਂ ਜਿਹੜੀ ਜਦੋਂ ਆਪਾਂ ਸਕੀਵੀ ਪਾਵਾਂਗੇ ਤਾਂ ਫਿਰ ਉਹਦੇ ਵਿੱਚ ਬੁਲਬੁਲਾ ਨਹੀਂ ਬਣੂਗਾ ਤੇ ਬਹੁਤ ਹੀ ਵਧੀਆ ਇਸ ਦੀ ਸਫਾਈ ਆਊਗੀ। ਸਕੀਵੀ ਨੂੰ ਪਾਉਣ ਲੱਗਿਆਂ ਫਿਰ ਆਪਾਂ ਨੂੰ ਕੋਈ ਦਿੱਕਤ ਨਹੀਂ ਆਊਗੀ, ਇਹਦੇ ਵਿੱਚ ਬੁਲਬੁਲਾ ਜਿਹਾ ਨਹੀਂ ਬਣੂਗਾ ਤੇ ਫਿਰ ਇਸ ਦੀ ਸਫਾਈ ਬਹੁਤ ਵਧੀਆ ਲੱਗੂਗੀ। ਆਹ ਦੇਖੋ ਜੀ, ਦੋਨਾਂ ਸਾਈਡਾਂ ਤੋਂ ਆਪਾਂ ਇਸ ਤਰ੍ਹਾਂ ਮੋਢਿਆਂ ਦੀ ਕਾਟ ਪਾਈ ਹੋਈ ਹੈ ਤੇ ਇਸ ਦੇ ਉੱਪਰ ਜਿਹੜਾ ਆਪਾਂ ਡਿਜ਼ਾਈਨ ਬਣਾਇਆ ਉਹ ਮੈਂ ਅਲੱਗ ਤੋਂ ਵੀਡੀਓ ਪਾਵਾਂਗੀ, ਉਹਦੇ ਵਿੱਚ ਦੱਸਾਂਗੀ ਇਹ ਡਿਜ਼ਾਈਨ ਕਿਸ ਤਰ੍ਹਾਂ ਬਣਾਉਣਾ ਹੈ। ਆਹ ਦੇਖੋ ਜੀ, ਥੋੜ੍ਹਾ ਜਿਹਾ ਉਣ ਕੇ ਦੋਨਾਂ ਸਾਈਡਾਂ ਤੋਂ ਆਪਾਂ ਇੱਕ ਇੱਕ ਕੁੰਡਾ ਘਟਾਉਂਦੇ ਜਾਣਾ। ਗਲੇ ਦੀ ਕਾਟ ਜਦੋਂ ਪਾਣੀ ਹੈ, ਫੱਟੀ ਆਪਾਂ ਉਸੇ ਤਰ੍ਹਾਂ ਹੀ ਉਣਨੀ ਹੈ, ਉਹਦੇ ਨਾਲ ਨਾਲ ਇੱਕ ਇੱਕ ਕੁੰਡਾ ਆਪਾਂ ਘਟਾਉਂਦੇ ਜਾਣਾ ਜਦੋਂ ਆਪਣਾ ਡਿਜ਼ਾਈਨ ਸ਼ੁਰੂ ਹੁੰਦਾ। ਤੇ ਉਸ ਤੋਂ ਅੱਗੇ 12 ਜੋਟੇ ਜਦੋਂ ਆਪਣੇ ਕੋਲ ਹੋ ਜਾਣ, ਫਿਰ ਆਪਾਂ ਸਿੱਧਾ ਉਣ ਲੈਣਾ ਤੇ ਫਿਰ ਆਪਾਂ ਬੈਕ ਸਾਈਡ ਵਾਲੇ ਪੜੇ ਨਾਲ ਇਸ ਨੂੰ ਅਟੈਚ ਕਰ ਲੈਣਾ। ਤੇ ਇਸ ਤਰ੍ਹਾਂ ਆਪਣੀ ਜਿਹੜੀ ਸਕੀਵੀ ਹੈ, ਗਲਮੀਣੀ ਵਾਲੀ ਸਕੀਵੀ ਬਣ ਕੇ ਤਿਆਰ ਹੋ ਜਾਂਦੀ ਹੈ ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ। ਬੈਕ ਸਾਈਡ ਤੋਂ ਆਪਾਂ ਆਹ ਦੇਖੋ ਜੀ, ਮੋਢਿਆਂ ਦੀ ਕਾਟ ਪਾਉਣ ਤੋਂ ਬਾਅਦ ਸਿੱਧਾ ਉਣਾਂਗੇ। ਮੋਢਿਆਂ ਦੀ ਕਾਟ ਪਾਉਣ ਤੋਂ ਬਾਅਦ ਫਿਰ ਆਪਾਂ ਸਿੱਧਾ ਉਣ ਲੈਣਾ ਹੈ। 6 ਇੰਚ ਬਾਰਡਰ ਰੱਖਿਆ, ਉੱਪਰੋਂ ਆਪਾਂ 54 ਜੋਟਿਆਂ ਤੇ ਸਿੱਧਾ ਬਣਾਇਆ ਹੋਇਆ ਬੈਕ ਸਾਈਡ ਵਾਲਾ ਪੜਾ ਤੇ 12 ਇੰਚ ਤੇ ਆਪਾਂ ਕਾਟ ਪਾਈ ਹੋਈ ਹੈ 4 3 2 1 ਦੀ। ਤੇ ਉਸ ਤੋਂ ਅੱਗੇ ਆਪਾਂ ਸਾਰਾ ਸਿੱਧਾ ਉਣ ਲੈਣਾ। ਜਿੰਨਾ ਆਪਣਾ ਮੋਢਾ ਹੁੰਦਾ, 8 ਇੰਚ ਮੋਢਾ ਰੱਖਿਆ ਹੋਇਆ ਤੇ ਆਪਾਂ ਅੱਗੇ ਸਾਰਾ ਪੜਾ ਬੈਕ ਸਾਈਡ ਵਾਲਾ ਸਿੱਧਾ ਉਣ ਲੈਣਾ। ਆਹ ਦੇਖੋ ਜੀ, ਫਿਰ ਫਰੰਟ ਵਾਲੀ ਸਾਈਡ ਵਾਲਾ ਜਿਹੜਾ ਆਪਣਾ ਪੜਾ ਹੈ ਉਸ ਦੇ ਨਾਲ ਆਪਾਂ ਇਸ ਨੂੰ ਅਟੈਚ ਕਰ ਲੈਣਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰਕੇ ਰੱਖਿਓ।